ਇਹ ਜਿਹੜਾ ਘੋੜਾ ਤੁਹਾਨੂੰ ਦੱਸਿਆ ਨਾ ਸਿੰਘਾਂ ਨੇ, ਬਾਬੇ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦਾ ਵਾ। ਹੋਲਾ ਮਹੱਲਾ ਇੱਕ ਜੰਗ ਦਾ ਪ੍ਰਤੀਕ ਆ। ਸਿੰਘਾਂ ਨੇ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਤੇ ਚੜ੍ਹਨਾ, ਹੱਥਾਂ ਦੇ ਵਿੱਚ ਨੇਜੇ ਫੜਨੇ, ਸ਼ਸਤਰ ਧਾਰਨੇ, ਢਾਲਾਂ ਧਾਰਨੀਆਂ।
ਫੌਜ।
ਇਹ ਸਾਰਿਆਂ ਘੋੜਿਆਂ ਦਾ ਆਗੂ ਆ। ਜਿਸ ਤਰ੍ਹਾਂ ਕੋਈ ਇੱਕ ਜਰਨੈਲ ਨਹੀਂ ਹੁੰਦਾ, ਇਹ ਸਾਰਿਆਂ ਦਾ ਜਰਨੈਲ ਹੁੰਦਾ। ਜਿਸ ਤਰ੍ਹਾਂ ਆਪਣਾ ਘਰ ਦੇ ਵਿੱਚ ਇੱਕ ਵੱਡੀ ਕੁਰਸੀ, ਇੱਕ ਚੇਅਰ ਰੱਖੀ ਹੁੰਦੀ ਆ, ਇਹਦੇ ਉੱਤੇ ਸਾਡੇ ਮੇਨ ਬੰਦੇ ਨੇ ਆਣ ਕੇ ਬਹਿਣਾ ਵਾ, ਕਿਉਂਕਿ ਸਤਿਕਾਰਯੋਗ ਹੀ ਭਾਵੇਂ ਬਾਬਾ ਜੀ ਦੇ ਪਿਤਾ ਜੀ ਆ ਨਾ, ਬਾਬਾ ਜੋਗਾ ਸਿੰਘ ਤੇ ਬਾਬਾ ਜਗੀਰ ਸਿੰਘ ਸਾਹਿਬ ਜੀ, ਇਹਨਾਂ ਵੀ ਉਹਨਾਂ ਨੂੰ ਨਮਸਕਾਰ ਕਰਨੀ।
ਖਾਲਸਾ ਅਕਾਲ ਪੁਰਖ ਕੀ ਫੌਜ।
ਜਗੰਤਰਾਂ ਦੀ ਭਗਤੀ ਹੁੰਦੀ ਹੈ। ਇਹ ਭਾਵੇਂ ਮਹਾਂਕਾਲ ਦਾ ਸਰੂਪ ਹੈ, ਉਹਨਾਂ ਦੇ ਪਲੰਘੇ ਤੇ ਬਹਿਣ ਦਾ ਇਹਨਾਂ ਨੂੰ ਆਰਡਰ ਨਹੀਂ ਹੈ।
ਅਕਾਲ ਪੁਰਖ ਕੀ ਫੌਜ।
ਜਿਹੜੀ ਦੇਗ ਆ ਉਹ ਸੁਖ ਨਿਧਾਨ ਅੱਡ ਵਰਤ ਰਿਹਾ ਹੈ, ਸ਼ਰਦਾਈਆਂ ਅੱਡ ਵਰਤ ਰਹੀਆਂ ਜੇ।
ਸਿੱਖੀ ਜਾਹੋ ਜਲਾਲ ਦਾ ਪ੍ਰਤੀਕ ਹੋਲਾ ਮਹੱਲਾ, ਔਰ ਸਿੱਖ ਸੰਗਤ ਜਿਹੜੀ ਹੈ ਉਹ ਵਾਕਈ ਉਹਨਾਂ ਨੂੰ ਇਹ ਪਤਾ ਹੈ ਕਿ ਘੋੜੇ ਜਿਹੜੇ ਨੇ ਸਿੱਖ ਇਤਿਹਾਸ ਦੇ ਵਿੱਚ ਸਭ ਤੋਂ ਅਹਿਮ ਨੇ, ਔਰ ਘੋੜੇ ਜਿਹੜੇ ਨੇ ਉਹ ਸਿੰਘਾਂ ਜਿਹੜੀਆਂ ਫੌਜ ਜਾਂਦੀਆਂ ਸੀ ਉਹਨਾਂ ਨੂੰ ਦਾਨ ਕੀਤੇ ਜਾਂਦੇ ਸੀ, ਸਜਾਏ ਜਾਂਦੇ ਸੀਗੇ। ਤੇ ਅੱਜ ਵੀ ਪਰੰਪਰਾ ਆ ਕਿ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਾ ਵੀ ਘੋੜਾ ਹੁੰਦਾ ਆ, ਨਗਾਰਿਆਂ ਦਾ ਘੋੜਾ ਹੁੰਦਾ ਆ, ਨਿਸ਼ਾਨਚੀਆਂ ਦਾ ਘੋੜਾ ਹੁੰਦਾ ਆ, ਇਸ ਤੋਂ ਇਲਾਵਾ ਬਾਬਾ ਦੀਪ ਸਿੰਘ ਦਾ ਘੋੜਾ। ਫਿਲਹਾਲ ਮੇਰੇ ਨਾਲ ਸਿੰਘ ਸਾਹਿਬ ਨੇ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਜਿਹੜਾ ਘੋੜਾ ਸੀ, ਤੁਹਾਡੇ ਸਿੰਘ ਦੱਸਦੇ ਸੀ ਕਿ ਬਾਬਾ ਦੀਪ ਸਿੰਘ ਜੀ ਹੁਣਾਂ ਦਾ ਘੋੜਾ ਆ। ਇਹ ਸਾਨੂੰ ਦੱਸੋ ਇਹਨਾਂ ਘੋੜਿਆਂ ਬਾਰੇ ਵੀ ਕਿੱਦਾਂ ਹੁੰਦਾ ਆ, ਕਿਹੜੇ ਕਿਹੜੇ ਘੋੜੇ ਹੁੰਦੇ ਆ?
ਇਹ ਜਿਹੜਾ ਘੋੜਾ ਤੁਹਾਨੂੰ ਦੱਸਿਆ ਨਾ ਸਿੰਘਾਂ ਨੇ, ਬਾਬੇ ਦੀਪ ਸਿੰਘ ਸਾਹਿਬ ਜੀ ਦੀ ਗੱਦੀ ਦਾ ਵਾ, ਜੋ ਮੌਜੂਦਾ ਮਹਾਂਪੁਰਖ ਮਿਸ਼ਲ ਸ਼ਹੀਦਾਂ ਤਰਨਾ ਦਲ ਸ਼੍ਰੀ ਬਾਬਾ ਬਕਾਲਾ ਸਾਹਿਬ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਜੋਗਾ ਸਿੰਘ ਸਾਹਿਬ ਜੀ 16ਵੇਂ ਥਾਂ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਥਾਂ ਸੁਭਾਏਮਾਨ ਨੇ। ਇਹ ਵੀ ਬਾਬਾ ਜੀ ਦੀ ਗੱਦੀ ਦਾ ਘੋੜਾ ਹੈ, ਬਾਬਾ ਦੀਪ ਸਿੰਘ ਸਾਹਿਬ ਜੀ ਦਾ। ਜੋ ਮੌਜੂਦਾ ਮਹਾਂਪੁਰਖ ਹੈ ਉਹਨਾਂ ਦੀ ਗੱਦੀ ਦਾ ਜਿਹੜਾ ਡੱਬਾ ਘੋੜਾ ਉਧਰ ਬੱਝਾ ਵਾ। ਜਿਹੜੇ ਆਪਾਂ ਪਾਵਨ ਸਥਾਨ ਦੇ ਉੱਤੇ ਖੜੇ ਨੇ, ਇਹ ਸ਼ਹੀਦੀ ਬਾਗ ਆ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇਹਨੂੰ ਚਾਰ ਚੰਨ ਲਾਉਣ ਕੀਤੇ ਆ। ਆਪ ਜੀ ਦੇ ਨਾਲ ਮੈਂ ਸੰਖੇਪ ਰੂਪ ਦੇ ਵਿੱਚ ਵਿਚਾਰ ਕਰਦਾ ਵਾਂ। ਪਹਿਲੋਂ ਜਿਹੜਾ ਹੋਲਾ ਮਹੱਲਾ ਹੋਲੀਆਂ ਮਨਾਇਆ ਕਰਦੇ, ਕੀ ਕਰਿਆ ਕਰਦੇ ਸੀ? ਇੱਕ ਉੱਤੇ ਪਾਣੀ ਪਾ ਦੇਣਾ, ਚਿੱਕੜ ਪਾ ਦੇਣਾ, ਗੋਬਰ ਪਾ ਦੇਣਾ। ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਇੱਕ ਨਿਰਾਲਾ ਖਾਲਸਾ ਸਾਜਨਾ ਕੀਤਾ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਹੂੰ ਮੈਂ ਕਰੂੰ ਨਿਵਾਸ, ਜਾਬੇ ਗਹਿ ਵਿਪਰਨ ਕੀ ਰੀਤ, ਮੈਂ ਨਾ ਕਰੂੰ ਉਨਕੀ ਪ੍ਰਤੀਤ। ਕਿਉਂਕਿ ਜਿਸ ਤਰ੍ਹਾਂ ਚਿੱਕੜ ਪਾਉਣਾ, ਗੋਬਰ ਪਾਉਣਾ, ਉਸ ਤਰ੍ਹਾਂ ਨਹੀਂ। ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਨੇ ਵਧੀਆ ਵਧੀਆ ਰੰਗ, ਸੋਹਣੇ ਸੋਹਣੇ ਸਿੰਘਾਂ ਨੂੰ ਹੋਲੇ ਮਹੱਲੇ ਖੇਡਣ ਵਾਸਤੇ ਪ੍ਰੇਰਨਾ ਕੀਤਾ ਹੈ। ਹੋਲਾ ਮਹੱਲਾ ਇੱਕ ਜੰਗ ਦਾ ਪ੍ਰਤੀਕ ਆ। ਸਿੰਘਾਂ ਨੇ ਤਿਆਰ ਬਰ ਤਿਆਰ ਹੋ ਕੇ ਘੋੜਿਆਂ ਤੇ ਚੜ੍ਹਨਾ, ਹੱਥਾਂ ਦੇ ਵਿੱਚ ਨੇਜੇ ਫੜਨੇ, ਸ਼ਸਤਰ ਧਾਰਨੇ, ਢਾਲਾਂ ਧਾਰਨੀਆਂ। ਇਹ ਜਿਹੜੇ ਪਾਵਨ ਆਪਾਂ ਸਥਾਨ ਦੇ ਉੱਤੇ ਖੜੇ ਹਾਂ, ਇਹਨੂੰ ਚਾਰ ਚੰਨ ਮਹਾਂਪੁਰਖ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਿਸ਼ਨ ਸਿੰਘ ਹੋਣਾਂ ਲਾਉਣਾ ਕੀਤੇ। ਕਈ ਕਰੀ ਜਾਂਦੇ ਆ ਕਿ ਨਿਹੰਗ ਸਿੰਘ ਸੁੱਖਾ ਵਰਤਾਈ ਜਾਂਦੇ ਆ, ਸੁੱਖੇ ਵਾਲੇ ਬੰਨੇ ਨੂੰ ਲਾਈ ਜਾਂਦੇ ਆ, ਬਹੁਤੇ ਜ਼ਿਆਦੇ ਉੱਠ ਕੇ ਇਹ ਗੱਲ ਕਰ ਨਹੀਂ।
ਜਿਹੜੀ ਦੇਗ ਆ ਉਹ ਸੁੱਖ ਨਿਧਾਨ ਅੱਡ ਵਰਤ ਰਿਹਾ ਹੈ, ਸ਼ਰਦਾਈਆਂ ਅੱਡ ਵਰਤ ਰਹੀਆਂ। ਜਿਸ ਤਰ੍ਹਾਂ ਵੱਡੇ ਮਹਾਂਪੁਰਖ ਦੇਗ ਤੇਗ ਦਾ ਲੰਗਰ ਚਲਾਉਂਦੇ ਰਹੇ, ਉਸੇ ਤਰ੍ਹਾਂ ਸੱਚਖੰਡ ਵਾਸੀ ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਗੱਜਣ ਸਿੰਘ ਸਾਹਿਬ ਜੀ, ਉਹਨਾਂ ਦੇ ਜਿਵੇਂ ਆਪਾਂ ਨਾਂ ਲਈਏ ਜ਼ਿਆਦਾ ਡਿਟੇਲ ਦੇ ਵਿੱਚ ਆਉਣਾ ਪਊਗਾ।
ਅੱਛਾ, ਜਦੋਂ ਆਪਾਂ ਘੋੜਿਆਂ ਦੀ ਗੱਲ ਕਰਦੇ ਆ, ਇੱਕ ਤੇ ਬਾਬਾ ਜੋਗਾ ਸਿੰਘ ਦਾ ਤੁਸੀਂ ਕਹਿੰਦੇ ਆ ਵੀ ਉਹਨਾਂ ਦਾ ਵੀ ਘੋੜਾ ਆ, ਇਸ ਤੋਂ ਇਲਾਵਾ ਜਦੋਂ ਹੁਣ ਮਹੱਲਾ ਨਿਕਲਦਾ ਆ ਤੇ ਕਿਹੜੇ ਕਿਹੜੇ ਘੋੜੇ ਸਭ ਤੋਂ ਅੱਗੇ ਲੱਗਦੇ ਆ?
ਇਹ ਸਾਰਿਆਂ ਘੋੜਿਆਂ ਦਾ ਆਗੂ ਆ। ਜਿਸ ਤਰ੍ਹਾਂ ਕੋਈ ਇੱਕ ਜਰਨੈਲ ਨਹੀਂ ਹੁੰਦਾ, ਇਹ ਸਾਰਿਆਂ ਦਾ ਜਰਨੈਲ ਹੁੰਦਾ। ਜਿਸ ਤਰ੍ਹਾਂ ਆਪਣਾ ਘਰ ਦੇ ਵਿੱਚ ਇੱਕ ਵੱਡੀ ਕੁਰਸੀ, ਇੱਕ ਚੇਅਰ ਰੱਖੀ ਹੁੰਦੀ ਆ, ਇਹਦੇ ਉੱਤੇ ਸਾਡੇ ਮੇਨ ਬੰਦੇ ਨੇ ਆਣ ਕੇ ਬਹਿਣਾ ਵਾ, ਕਿਉਂਕਿ ਸਤਿਕਾਰਯੋਗ ਹੀ ਭਾਵੇਂ ਬਾਬਾ ਜੀ ਦੇ ਪਿਤਾ ਜੀ ਆ ਨਾ, ਬਾਬਾ ਜੋਗਾ ਸਿੰਘ ਦੇ ਬਾਬਾ ਜਗੀਰ ਸਿੰਘ ਸਾਹਿਬ ਜੀ, ਇਹਨਾਂ ਵੀ ਉਹਨਾਂ ਨੂੰ ਨਮਸਕਾਰ ਕਰਨੀ ਆ। ਇਹ ਨਹੀਂ ਕੋਈ ਨਿੱਕੀ ਉਮਰ ਦੇ ਵਿੱਚ ਹੈ, ਇਹ ਜਿਹੜੀ ਮਰਜ਼ਾਦਾ ਚੱਲਦੀ ਹੁੰਦੀ, ਜੁਗਾਂ ਜੁਗੰਤਰਾਂ ਦੀ ਭਗਤੀ ਹੁੰਦੀ ਹੈ। ਇਹ ਭਾਵੇਂ ਮਹਾਂਕਾਲ ਦਾ ਸਰੂਪ ਹੈ, ਉਹਨਾਂ ਦੇ ਪਲੰਘੇ ਤੇ ਬਹਿਣ ਦਾ ਇਹਨਾਂ ਨੂੰ ਆਰਡਰ ਨਹੀਂ ਹੈ। ਉਹ ਵੱਡੀ ਸ਼ਕਤੀ ਦੇ ਮਾਲਕ ਹੈ। ਬਾਬਾ ਦੀਪ ਸਿੰਘ ਸਾਹਿਬ ਜੀ ਦੀ ਮੌਜੂਦਾ ਗੱਦੀ ਦੇ ਉੱਤੇ ਉਹ ਸੁਭਾਏਮਾਨ ਨੇ, ਕਿਉਂਕਿ ਸਾਰੀਆਂ ਸੰਗਤਾਂ ਨੂੰ ਇਹੀ ਪ੍ਰੇਰਿਤ ਕਰ ਰਹੇ ਆ, ਖੰਡੇ ਬਾਟੇ ਦਾ ਅੰਮ੍ਰਿਤ ਛਕੋ, ਗੁਰੂ ਵਾਲੇ ਬੰਨੋ, ਚੰਗੇ ਬੰਨੇ ਪ੍ਰੇਰਿਤ ਕਰ ਰਹੇ ਆ, ਚੰਗੇ ਬੰਨੇ ਗੁਰੂ ਕੇ ਖਾਲਸੇ ਨੂੰ ਲਾ ਰਹੇ ਆ।
ਬਹੁਤ ਬਹੁਤ ਧੰਨਵਾਦ ਸਾਡੇ ਨਾਲ ਸਾਰੀ ਜਾਣਕਾਰੀ ਸਾਂਝੀ ਕਰਨ ਲਈ। ਵਾਹਿਗੁਰੂ ਜੀ ਕਾ
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਲਾ ਦਿਓ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਕਲਗੀਧਰ ਪਿਤਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਮਨ ਨੂੰ ਭਾਵੇ।
ਜੈਕਾਰਾ ਜਾਵੇ, ਫਤਿਹ ਪਾਵੇ, ਕਲਗੀਆਂ ਵਾਲੇ ਨੂੰ ਭਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਗੱਜ ਕੇ ਜੈਕਾਰਾ ਜਾਵੇ, ਨਿਹਾਲ ਹੋ ਜਾਵੇ, ਮਾਤਾ ਸਾਹਿਬ ਦੇਵਾਂ ਦੇ ਚਰਨਾਂ ਕਮਲਾਂ ਨੂੰ ਭਾਵੇ। ਸਤਿ ਸ੍ਰੀ ਅਕਾਲ।
ਜੈਕਾਰੇ ਜਾਵੇ, ਨਿਹਾਲ ਹੋ ਜਾਵੇ, ਬਾਬਾ ਦੀਪ ਸਿੰਘ ਸ਼ਹੀਦ ਸਿੰਘ ਨੂੰ ਭਾਵੇ, ਨਿਹਾਲ ਹੋ ਜਾਵੇ।
ਸਤਿ ਸ੍ਰੀ ਅਕਾਲ, ਗੁਰਬਰ ਅਕਾਲ, ਦੇਗ ਤੇਗ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ। ਜਲ ਪਾਣੀ, ਸ਼ਰਦਾਈ ਪਾਣੀ, ਗੱਫ ਪਾਣੀ ਛਕ ਕੇ।
ਇਹ ਹੈ ਅਸਲ ਰੰਗ ਹੋਲਾ ਮਹੱਲਾ ਦਾ। ਲਗਾਤਾਰ ਤੁਹਾਡੇ ਤੱਕ ਇਹ ਅਸਲ ਰੰਗ ਜਗਬਾਣੀ ਤੇ ਦਰਸ਼ਨ ਟੀਮ ਦਾ ਸਾਂਝਾ ਉਪਰਾਲਾ ਅਸੀਂ ਲੈ ਕੇ ਆਉਂਦੇ ਰਵਾਂਗੇ। ਕੈਮਰਾਮੈਨ ਮੋਨੂ ਦੇ ਨਾਲ ਮੈਂ ਜਤਿੰਦਰ ਸਿੰਘ ਖਹਿਰਾ, ਸ੍ਰੀ ਅਨੰਦਪੁਰ ਸਾਹਿਬ ਤੋਂ।